ਆਉਂਦੀ ਕਲੀਅਰ?
ਤੇ ਮੈਨੂੰ ਉੱਥੇ ਗਲਾਸ ਰੱਖਿਆ ਪੁੱਤ, ਉੱਥੇ ਆ ਫੜ ਗਲਾਸ ਰੱਖ।
ਦੋਸਤੋ, ਇਹ ਸੱਪ ਸਕੂਟਰੀ ਚੋਂ ਕੱਢਿਆ, ਲਗਭਗ 2-2.5 ਘੰਟੇ ਕਲਪ ਕੇ। ਆ ਦੇਖੋ ਸਰ, ਅਸੀਂ ਟੈਲੈਂਟ ਵਿਖਾ ਕੇ ਵੀ ਮਸ਼ਹੂਰ ਨਹੀਂ ਹੋਏ ਤੇ ਪੂਜਾ ਸੰਘਾ ਤਿੰਨ ਚਾਰ ਵਿਆਹ ਕਰਾ ਕੇ ਮਸ਼ਹੂਰ ਹੋ ਗਈ। ਅਸੀਂ 3-4 ਹਜ਼ਾਰ ਸੱਪ ਫੜ ਕੇ ਨਹੀਂ ਮਸ਼ਹੂਰ ਹੋਏ, ਉਹ ਤਿੰਨ ਚਾਰ ਵਿਆਹ ਕਰਾ ਕੇ ਮਸ਼ਹੂਰ ਹੋਈ ਆ।
ਹਾਂ।
ਬਾਕੀ ਇੱਕ ਗੱਲ ਸਿੱਧੀ ਆ ਕਿ ਲੋਕ ਭਾਜੀ ਸੋਸ਼ਲ ਮੀਡੀਆ ਤੇ ਸਪੋਰਟ ਹੀ ਚਵਲਾਂ ਨੂੰ ਕਰਦੇ, ਟੈਲੈਂਟ ਵਾਲੇ ਬੰਦਿਆਂ ਨੂੰ ਥੋੜੀ ਕਰਦੇ।
ਨਹੀਂ, ਸਹੀ ਗੱਲ ਆ। ਨਹੀਂ ਨਹੀਂ, ਸਹੀ ਆ, ਸੱਪ ਹਰ ਇੱਕ ਵਾਰੀ ਫੜ ਨਹੀਂ ਸਕਦਾ ਤੇ।
ਸਾਡੀ ਤੇ ਪੰਜਾਬ, ਸਾਡੀ ਤੇ ਲੋਕਾਂ ਨੂੰ ਫੇਰ ਕੋਈ ਦੇਣ ਆ, ਅਸੀਂ ਲੋਕਾਂ ਦੀ ਜਾਨ ਬਚਾਈ ਆ, ਲੋਕਾਂ ਨੂੰ ਇਹ ਚੀਜ਼ਾਂ ਦੀਆਂ ਜਾਣਕਾਰੀਆਂ ਦਿੱਤੀਆਂ, ਅਵੇਅਰ ਕੀਤਾ।
ਹੂੰ।
ਉਹਨੇ ਕੀ ਕੀਤਾ? ਉਹ ਛਿੱਕ ਮਾਰਦੇ ਨਾ, ਉਹਦੀ ਵੀਡੀਓ ਵੀ ਪੋਸਟਕਾਸਟ ਵਾਲੇ ਚੁੱਕ ਕੇ ਲਾਉਂਦੇ ਵੀ ਅੱਜ ਪੂਜਾ ਸੰਘਾ ਨੂੰ ਦੋ ਛਿੱਕਾਂ ਆਈਆਂ।
ਨਹੀਂ, ਸਹੀ ਗੱਲ। ਹੂੰ।
ਤੇ ਬਾਬਾ ਭਾਵੇਂ ਸਵੇਰ ਤੋਂ ਸ਼ਾਮਾਂ ਤੱਕ 15 ਸੱਪ ਵੀ ਫੜਦੇ, ਪੋਸਟਕਾਸਟ ਵਾਲਿਆਂ ਨੇ ਉਹਦੀ ਨਹੀਂ ਵੀਡੀਓ ਲਾਉਣੀ।
ਸਹੀ ਆ। ਹਾਂ। ਨਹੀਂ ਪਾਉਣਾ, ਨਹੀਂ ਪਾਉਣਾ, ਸਹੀ ਗੱਲ।
ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾ ਪਾਓ ਚੱਕਰ 'ਚ।
ਕੋਈ ਗੱਲ ਨਹੀਂ।
ਕੋਈ ਨਹੀਂ ਆ ਪੰਜਾਬ 'ਚ ਸੱਪ ਫੜਨ 'ਚ ਆਪਣੀ ਟੱਕਰ 'ਚ।
ਨਹੀਂ ਨਹੀਂ, ਸਹੀ ਗੱਲ, ਸਹੀ ਗੱਲ।
ਜੈ ਮਾਂ ਦੀ।
ਟੈਟੂ ਵਿਖਾ ਦਿਓ ਜਿਹੜਾ ਨਵਾਂ ਬਣਾਇਆ ਉਹ ਵੀ।
ਦੋਸਤੋ, ਟੈਟੂ ਬਸ ਸੱਪਾਂ ਦਾ ਹੀ ਕੰਮ ਆ ਤੇ ਸੱਪਾਂ ਦਾ ਹੀ ਟੈਟੂ ਆ।
ਹਾਂ। ਨਹੀਂ ਨਹੀਂ, ਵਧੀਆ ਵਧੀਆ, ਤੇ ਦੋ ਚਾਰ ਹੋਰ ਬਣਾਓ ਜਿੱਥੇ ਜਗ੍ਹਾ ਖਾਲੀ ਆ।
ਮੈਂ ਨਾ ਪੈਸੇ ਹੋਣ, ਮੈਂ ਤਾਂ ਫੇਸ ਤੱਕ ਦੇ ਬਣਾਉਣ ਨੂੰ ਤਿਆਰ ਆ।
ਨਹੀਂ, ਸਹੀ ਸਹੀ ਆ। ਠੀਕ ਹੈ ਜੀ।
ਇਹ ਵੀਡੀਓ।